ਕਰਦੇ ਹੋਏ ਅੱਜ ਅਸੀਂ ਪਹਿਲ ਪ੍ਰੋਜੈਕਟ ਦੇ ਅਧੀਨ ਇੱਥੇ ਸਕਿੱਲ ਸੈਂਟਰ ਦੀ ਸ਼ੁਰੂਆਤ ਕੀਤੀ ਹੈ ਔਰ ਇਹਦੇ ਵਿੱਚ ਮੈਂ ਵਿਸ਼ੇਸ਼ ਤੌਰ ਤੇ ਆਭਾਰੀ ਹਾਂ ਵਰਧਮਾਨ ਗਰੁੱਪ ਦਾ, ਜਿਨ੍ਹਾਂ ਨੇ CSR ਤਹਿਤ ਸਾਨੂੰ ਮਸ਼ੀਨਾਂ ਉਪਲਬਧ ਕਰਵਾਈਆਂ ਨੇ। ਇੱਥੇ ਇਹਦਾ ਮੁੱਖ ਉਦੇਸ਼ ਇਹ ਹੈ ਕਿ ਜੋ ਪਿੰਡ ਦੀ ਔਰ ਨਾਲ ਲੱਗਦੇ ਪਿੰਡ ਦੀ ਜੋ ਲੜਕੀਆਂ ਨੇ, ਕੁੜੀਆਂ ਨੇ, ਉਹਨਾਂ ਨੂੰ ਸਿਖਲਾਈ ਦਿੱਤੀ ਅਸੀਂ, ਟ੍ਰੇਨਿੰਗ ਦਿੱਤੀ ਹੈ। ਬਕਾਇਦਾ ਟ੍ਰੇਨਿੰਗ ਦੇਣ ਦੇ ਬਾਅਦ ਉਹਨਾਂ ਨੂੰ ਸਮਰੱਥ ਬਣਾਉਣ ਵਾਸਤੇ ਕਿ ਉਹ ਆਪਣੇ ਪੈਰਾਂ ਤੇ ਖੜੇ ਹੋ ਸਕਣ, ਆਪਣਾ ਕੰਮ ਕਰ ਸਕਣ ਔਰ ਆਪਣੀ ਕਮਾਈ ਕਰ ਸਕਣ, ਉਸ ਵਾਸਤੇ ਅਸੀਂ ਇੱਕ ਪਹਿਲ, ਇੱਕ ਸ਼ੁਰੂਆਤ ਕੀਤੀ ਹੈ। ਸਾਡੇ ਕੋਲ ਪ੍ਰੋਪਰ ਮਸ਼ੀਨਰੀ ਹੈ, ਪ੍ਰੋਪਰ ਸਾਰੇ ਜੋ ਸੈਲਫ ਹੈਲਪ ਗਰੁੱਪ ਦੇ ਮੈਂਬਰਸ ਨੇ, ਉਹਨਾਂ ਨੂੰ ਬਕਾਇਦਾ ਟ੍ਰੇਨਿੰਗ ਦਿੱਤੀ ਗਈ ਹੈ। ਅੱਜ ਤੁਸੀਂ ਵੀ ਦੇਖ ਰਹੇ ਹੋਣੇ, ਬਹੁਤ ਵਧੀਆ ਇਹਨਾਂ ਵੱਲੋਂ ਕੰਮ ਕੀਤਾ ਜਾ ਰਿਹਾ। ਔਰ ਅਸੀਂ ਇੱਕ ਹੋਰ ਇੱਕ ਨਵੀਂ ਸ਼ੁਰੂਆਤ ਕੀਤੀ ਹੈ ਕਿ ਜੋ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਜੋ ਯੂਨੀਫਾਰਮ ਦਿੱਤੀ ਜਾਂਦੀ ਹੈ ਸਰਕਾਰ ਵੱਲੋਂ, ਉਹਦੀ ਜੋ ਸਿਲਾਈ ਹੈ, ਉਹ ਅਸੀਂ ਇਹਨਾਂ ਸੈਂਟਰਾਂ ਦੇ ਤਹਿਤ ਕਰਵਾ ਰਹੇ ਹਾਂ। ਤਾਂ ਇਹਦੇ ਦੋ ਫਾਇਦੇ ਹੋਣਗੇ। ਇੱਕ ਤਾਂ ਜੋ ਗਰੀਬ ਬੱਚੇ ਹੈ, ਜੋ ਕਿ ਸਰਕਾਰ ਵੱਲੋਂ ਜੋ ਉਹਨਾਂ ਨੂੰ ਵਰਦੀਆਂ ਦਿੱਤੀ ਜਾਂਦੀ ਹੈ, ਉਹ ਵੀ ਮਿਲੇਗੀ ਔਰ ਨਾਲ ਦੀ ਨਾਲ ਜੋ ਔਰਤਾਂ ਨੇ, ਪਿੰਡ ਦੀ ਔਰਤਾਂ ਨੇ, ਉਹਨਾਂ ਨੂੰ ਕਮਾਈ ਦਾ ਸਾਧਨ ਵੀ ਹੋਏਗਾ। ਤਾਂ ਇਸ ਕਰਕੇ ਇੱਕ ਬਹੁਤ ਚੰਗੀ ਇੱਕ ਨਿਵੇਕਲੀ ਸ਼ੁਰੂਆਤ ਹੈ ਔਰ ਆਸ ਕਰਾਂਗਾ ਕਿ ਇਹ ਬਹੁਤ ਵਧੀਆ ਤਰੀਕੇ ਨਾਲ ਅਸੀਂ ਇਹਨੂੰ ਚਲਾਵਾਂਗੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਅਸੀਂ ਔਰ ਵੀ ਔਰ ਪਿੰਡਾਂ ਤੱਕ ਔਰ ਪਹੁੰਚਾਵਾਂਗੇ।